ਹੈਲੋ।
ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ ਜੀ ਕੀ ਫਤਿਹ।
ਖਾਲਸਾ ਵਾਹਿਗੁਰੂ ਜੀ ਕੀ ਫਤਿਹ।
ਤੁਹਾਡੇ ਤੱਕ ਕੀ ਖਬਰ ਆਈ ਹੈ ਇੱਥੋਂ ਦੀ ਜੇਲ੍ਹ ਬਾਰੇ?
ਇਹ ਆਈ ਆ ਵੀ ਇਹ ਸਮਾਨ ਫੜਿਆ ਇਹਨਾਂ ਕੋਲੋਂ ਇੱਥੇ।
ਨਹੀਂ, ਉਹ ਝੂਠ ਆ। ਇੱਥੇ ਇਹਨਾਂ ਨੇ ਖੁਫੀਆ ਕੈਮਰੇ ਲਾਏ ਸੀ ਭਾਈ ਸਾਹਿਬ ਦੀ ਬੈਰਕ ਦੇ ਵਿੱਚ,
ਆਹੋ, ਉਹ ਫਿਰ ਇਹਦੇ ਇਹਨਾਂ ਦੇ ਮਾਤਾ ਜੀ ਨੇ ਸਾਰਾ ਕੀਤਾ ਡਿਟੇਲ ਚ।
ਉਹ ਅਸੀਂ ਫੜੇ ਆ।
ਹੂੰ।
ਅੱਛਾ, ਓਕੇ,
ਵੀ ਇਹਨਾਂ ਨੇ ਏਦਾਂ ਕੈਮਰੇ ਲਾਏ ਆ, ਬੋਲਿਆ ਇਹਨਾਂ ਨੇ ਫਿਰ ਆਪਣਾ ਉਹਦੇ ਤੇ ਤੇ ਖਾਰੇ ਨੇ ਵੀ ਬੋਲਿਆ ਵਾ। ਹੂੰ।
ਅੱਛਾ ਅੱਛਾ। ਨਹੀਂ, ਇਹਨਾਂ ਦਾ ਸਭ ਝੂਠ ਹੈ। ਆਪਣਾ ਜਿਹੜਾ ਖਾਰੇ ਨੂੰ ਪਰਸੋਂ ਦੱਸਤਾ ਸੀ।
ਨਹੀਂ,
ਬਾਕੀ ਇੱਥੇ ਭੁੱਖ ਹੜਤਾਲ ਚੱਲਣ ਸਾਰਿਆਂ ਦੀ ਤੀਜਾ ਦਿਨ ਆ, ਅਸੀਂ ਛਕ ਛੁਕ ਨਹੀਂ ਰਹੇ ਕੁਛ, ਇਕੱਲਾ ਪਾਣੀ ਪੀਣ ਡਏ ਆ। ਤੇ ਬਸੰਤ ਨੇ ਤੇ ਪਾਣੀ ਪੀਣਾ ਵੀ ਛੱਡਿਆ।
ਮੈਂ ਕਿਹਾ ਬਿਮਾਰ ਨਾ ਹੋ ਜਾਵੇ ਨਾ, ਖਾਓ ਕੁਝ ਕੇ ਥੋੜਾ ਹੈਂ।
ਤੇ ਕੋਈ ਨਹੀਂ, ਬਿਮਾਰ ਨੂੰ ਕੁਛ ਨਹੀਂ ਹੁੰਦਾ। ਡਿਮਾਂਡ ਸਾਡੀ ਇਹ ਆ ਵੀ ਅਸੀਂ ਤਾਂ ਛਕਾਂਗੇ, ਸਾਨੂੰ ਪੰਜਾਬ ਲੈ ਕੇ ਜਾਓ, ਇੱਥੋਂ ਦਾ ਨਹੀਂ ਛਕਣਾ ਅਸੀਂ।
ਆਹੋ ਆਹੋ।
ਆ ਲਿਆਓ ਬਸ, ਫਤਿਹ ਬੁਲਾ ਦਿਓ, ਬਾਕੀ ਸਾਰਿਆਂ ਕਰਨੀ ਹੈ ਗੱਲ।
ਉਹ ਰਾਜਵਿੰਦਰ ਤੇ ਗਈ ਦਲਾਵਰ ਲੈਣ, ਅਸੀਂ ਤੇ ਸਵੇਰ ਦੇ ਟੈਨਸ਼ਨ ਚ ਪਏ ਆ ਤੇ ਅਰਵਿੰਦਰ ਦਾ ਆਉਂਦਾ ਫੋਨ, ਉਹ ਵਿਚਾਰੀ ਬੜੀ ਟੈਨਸ਼ਨ ਲੈਣ ਡਈ, ਹੁਣ ਮੈਂ ਉਹਨੂੰ ਦੱਸ ਦੂੰਗੀ।
ਕੋਈ ਨਹੀਂ, ਤੁਸੀਂ ਸਾਰਿਆਂ ਨੂੰ ਦੱਸ ਦਿਓ, ਬਾਕੀ ਸਭ ਠੀਕ ਆ।
ਦੱਸ ਦੂੰ ਦੱਸ ਦੂੰ ਠੀਕ।
ਥੋੜ੍ਹਾ ਢਿੱਡ ਨੂੰ ਖਿੱਚ ਪੈਂਦੀ ਆ, ਸਿਰ ਦੁਖਦਾ ਵੱਧਦਾ ਤੇ ਪਾਣੀ ਪੀ ਜਾਣ ਡਏ ਆ ਬਸ। ਹਾਂ, ਚਲੋ ਠੀਕ ਆ ਫਿਰ।
ਤੇ ਇਹਨਾਂ ਨੂੰ ਨੀ ਪਤਾ ਵੀ ਇਹ ਭੁੱਖੇ ਬੈਠੇ ਆ, ਇਹਨਾਂ ਨੂੰ ਪਤਾ ਨੀ ਭੁੱਖੇ ਬੈਠੇ।
ਓਏ ਸਭ ਪਤਾ ਵਾ, ਕੋਈ ਨਹੀਂ, ਬਾਅਦ 'ਚ ਜੇ ਦੋ ਕੁ ਮਿੰਟ ਬਾਅਦ 'ਚ ਵੀ ਕਰੂੰਗਾ ਕਾਲ। ਆ ਤੁਸੀਂ ਬਸ ਇਹ ਆ ਵੀ ਸਾਰਿਆਂ ਨੂੰ ਦੱਸੋ ਟੱਬਰਾਂ ਨੂੰ ਕਾਲ ਕਰਕੇ ਵੀ ਫੋਨ ਸ਼ੁਰੂ ਹੋ ਗਿਆ ਤੇ ਸਾਰੇ ਕਾਲ ਕਰਨਗੇ ਥੋੜ੍ਹੀ ਥੋੜ੍ਹੀ, ਤੇ ਭੁੱਖ ਹੜਤਾਲ ਸਾਡੀ ਜਾਰੀ, ਤੀਜਾ ਦਿਨ ਆ, ਇਹ ਸੁਣਵਾਈ ਕੋਈ ਨਹੀਂ ਕਰ ਰਿਹਾ।
ਹੂੰ। ਅੱਛਾ ਠੀਕ।